ਸਲੋਕ ਮਹੱਲਾ ਪਹਿਲਾ। ਜੇ ਮੋਹਾ ਕਾ ਘਰ ਮੋਹੈ।
ਮੁਹਾਕਾ ਲਫ਼ਜ਼ ਨਹੀਂ ਹੈ, ਮੁਹਾਕਾ ਬਣਾ ਲਿਆ ਇਹਨਾਂ ਨੇ। ਜੇ ਮੋਹਾ ਕਾ ਘਰ ਮੋਹੈ, ਜੇ ਮੁਹਾਕਾ ਆਪਾਂ ਪੜ੍ਹ ਲਈਏ, ਕਿਹਦਾ ਘਰ ਮੋਹੇ? ਐਸੇ ਵੀ ਆਦਮੀ ਨੇ, ਐਸੀਆਂ ਵੀ ਔਰਤਾਂ ਨੇ ਜਿਹੜੀਆਂ ਆਪਣੇ ਘਰੋਂ ਚੋਰੀ ਕਰਕੇ ਦਾਨ ਕਰ ਦਿੰਦੀਆਂ ਨੇ। ਆ ਜਿਹੜੇ ਮੰਗਦੇ ਨੇ ਨਾ ਸੋਨਾ ਸੰਤ, ਜਨਾਨੀਆਂ ਵਾਲੀਆਂ ਦੇ ਆਉਂਦੀਆਂ ਨੇ, ਕਹਿੰਦੀਆਂ ਨੇ ਖੋ ਗਈਆਂ। ਘਰਦੇ ਨਹੀਂ ਨਾ ਕਹਿੰਦੇ ਵੀ ਕਿਉਂ ਦਿੱਤੀਆਂ ਸੰਤ ਨੂੰ, ਝੂਠ ਬੋਲ ਦਿੰਦੀਆਂ ਨੇ ਵੀ ਖੋ ਗਈਆਂ ਮੇਰੀਆਂ। ਉੱਥੇ ਦੇ ਆਉਂਦੀਆਂ ਨੇ ਜਦ ਕੋਈ ਐਸਾ ਟਾਈਮ ਹੁੰਦਾ। ਘਰੋਂ ਵੀ ਤਾਂ ਚੋਰੀ ਕਰਕੇ ਕੋਈ ਦਾਨ ਕਰ ਸਕਦਾ ਹੈ। ਕਿਹਦਾ ਘਰ ਮੋਹੇ, ਸਵਾਲ ਹੈ। ਮੋਹੇ ਦਾ ਮਤਲਬ ਹੈ, ਮੋਹੇ ਲਫ਼ਜ਼ ਆਇਆ, ਮੋਹੇ ਦਾ ਮਤਲਬ ਹੈ ਚੋਰੀ ਕਰਨਾ। ਮੋਹਾ ਹੁੰਦਾ ਚੋਰ।
ਜੇ ਮੋਹਾ ਕਾ ਘਰ ਮੋਹੈ।
ਹਾਂ, ਬਗਾਨਾ ਘਰ। ਕਾ ਦਾ ਮਤਲਬ ਕਿਸੇ ਦਾ ਘਰ। ਆਪਣਾ, ਆਪਣੇ ਘਰ ਦੀ ਕਾਹਦੀ ਚੋਰੀ ਹੁੰਦੀ ਹੈ? ਉਹ ਤਾਂ ਹੀ ਬਸ ਸਿਆਣੀ ਜਾਊਗੀ ਗਾਹਾਂ ਜਾ ਕੇ। ਮੁਹਾਕਾ ਬਣਾਤਾ। ਇਹ ਹਿੰਦੀ ਦਾ, ਉੱਥੇ ਦੀ ਭਾਸ਼ਾ ਹਿੰਦੀ ਦੀ। ਹਾਂ, ਜਮਨਾ ਪਾਰ ਦੀ ਭਾਸ਼ਾ ਹੈ। ਜੇ ਮੋਹਾ ਕਾ ਘਰ ਮੋਹੇ, ਕਿਸੇ ਦਾ ਘਰ, ਆਪਣਾ ਨਹੀਂ।
ਘਰ ਮੋਹੈ ਪਿਤਰੀ ਦੇ।
ਘਰ ਮੋਹੇ ਪਿਤਰੀ ਦੇ, ਪਿਤਰਾਂ ਨੂੰ ਦਾਨ ਕਰ ਦੇਵੇ, ਪਿਤਰਾਂ ਦੇ ਪਰਥਾਏ ਦਾਨ ਕਰ ਦੇਵੇ, ਕਿਸੇ ਦੇ ਘਰ ਦੀ ਚੋਰੀ ਕਰਕੇ।
ਅੱਗੇ ਵਸਤ ਸਿਞਾਣੀਐ ਪਿਤਰੀ ਚੋਰ ਕਰੇ।
ਅੱਗੇ ਵਸਤ ਸਿਆਣੀ ਜਾਵੇ ਗਾਹਾਂ, ਤਾਂ ਵੀ ਤਾਂ ਉਹਨਾਂ ਦੇ ਪਿਤਰ ਬੈਠੇ ਨੇ। ਉਹੀ ਕਿਹਾ, ਨਕਸ਼ਾ ਖਿੱਚਿਆ, ਵੈਸੇ ਹੁੰਦਾ ਹੁੰਦਾ ਕੁਛ ਨਹੀਂ, ਇੱਕ ਦਲੀਲ ਦਿੱਤੀ ਆ ਤਾਂ। ਨਾ ਕੋਈ ਅੱਗੇ ਚੀਜ਼ ਜਾਂਦੀ ਹੈ, ਨਾ ਕੋਈ ਉੱਥੇ ਹੁੰਦਾ ਲੈਣ ਵਾਲਾ। ਇਹ ਤਾਂ ਉਹਦੀ ਇੱਕ ਜਿਹੜੀ ਪੰਡਤ ਦੀ ਹੈ ਨਾ, ਵੀ ਚਲੋ ਸਮਝ ਲੈਂਦੇ ਆ ਵੀ ਅੱਗੇ ਪਿੱਤਰ ਬੈਠੇ ਨੇ, ਮੰਨ ਲੈਂਦੇ ਤੁਹਾਡੀ ਗੱਲ। ਅੱਗੇ ਉਹਦੇ ਵੀ ਪਿੱਤਰ ਨੇ ਬੈਠੇ ਜਿਹਦਾ ਘਰ ਚੋਰੀ ਕੀਤਾ। ਉਹ ਸਿਆਣ ਲੈਣ ਵੀ ਇਹ ਤਾਂ ਸਾਡੇ ਘਰ ਦੀ ਉਹ ਚੀਜ਼, ਇਹ ਤਾਂ ਕੱਪੜੇ ਸਾਡੇ ਨੇ। ਤੇ ਪਿੱਤਰਾਂ ਨੂੰ ਵੀ ਚੋਰ ਕਰੇਗਾ ਤੂੰ, ਕਿਉਂਕਿ ਜਿਹਤੋਂ ਵਸਤ ਫੜੀ ਜਾਣੀ ਹੈ, ਉਹ ਚੋਰੀ ਦੀ ਚੀਜ਼ ਆਪਣੇ ਘਰ ਖੜੀ ਕਰ ਜਵੇ ਗੱਡੀ, ਆਪਾਂ ਨੂੰ ਕੀ ਪਤਾ ਸ਼ਾਇਦ ਇਹਦੀ ਹੋਈ ਹੈ। ਉਹ ਪੰਜ ਚਾਰ ਦਿਨ ਲੈਣ ਆਵੇ, ਪਿੱਛੋਂ ਪਤਾ ਲੱਗ ਜਵੇ, ਫੜਿਆ ਜਾਵੇ ਸਾਡੇ ਘਰੋਂ ਚੀਜ਼ ਖੜਾ, ਤੇ ਛਡਾਉਣਾ ਸਾਨੂੰ ਔਖਾ ਹੋ ਜਾਣਾ। ਇੱਕ ਵਾਰ ਤਾਂ ਉਹ ਲੈ ਜਾਣਗੇ ਨਾ ਪੁਲਿਸ ਵਾਲੇ, ਬਾਅਦ ਦੇ ਵਿੱਚ ਛੁੱਟ ਜਾਵੇ ਨਾ ਛੁੱਟ ਜਾਵੇ ਤਾਂ ਬਾਅਦ ਦੀ ਗੱਲ ਹੈ। ਇੱਕ ਵਾਰ ਤਾਂ ਚੋਰ ਬਣ ਗਏ ਨਾ ਨਾਲ। ਪਿਤਰੀ ਚੋਰ ਕਰੇ ਭਾਈ, ਉੱਥੇ ਵਸਤ ਸਿਆਣੀ ਜਾਵੇ, ਪਿਤਰ ਵੀ ਚੋਰ ਬਣਾਤੇ ਤੈਂ ਤਾਂ।
ਵਢੀਐ ਹੱਥ ਦਲਾਲ ਕੇ ਮੁਨਸਫੀ ਇਹ ਕਰੇ।
ਮੁਨਸਫ ਨੂੰ ਵੀ ਇਹ ਚਾਹੀਦਾ, ਜਿਹੜਾ ਵਿੱਚ ਦਲਾਲੀ ਕਰਕੇ ਉਹ ਦੋਂਦਾ ਨਾ ਦਾਨ, ਪੰਡਤ ਦੋਂਦਾ ਸੀ ਨਾ ਸੰਕਲਪ ਪੜ੍ਹ ਕੇ, ਉਦੋਂ ਸਜ਼ਾ ਇਹ ਸੀਗੀ ਮੁਸਲਮਾਨਾਂ ਦੇ ਰਾਜ ਦੇ ਵਿੱਚ ਵੀ ਉਹ ਦਲਾਲ ਦੇ ਹੱਥ, ਉਹ ਜਾਣੀ ਹੱਥ ਵੱਢੇ ਜਾਂਦੇ ਸੀ ਵਿਚਾਲਲੇ ਦੇ। ਹੁਣ ਤੁਹਾਨੂੰ ਇਹ ਕਰਨਾ ਚਾਹੀਦਾ ਵੀ ਇਹ ਜਿਹੜਾ ਚੋਰੀ ਦੇ ਵਿਚਾਲੇ ਦਾਨ ਦਵਾਉਣ ਵਾਲਾ, ਉਹਦੇ ਦੋਨੋਂ ਹੱਥ ਕੱਟ ਦੇਣੇ ਚਾਹੀਦੇ ਨੇ।
ਮੁਨਸਫ ਨੂੰ ਇਹ ਚਾਹੀਦਾ ਫਿਰ ਕਿ ਉਹਦੇ ਪਹਿਲਾਂ ਹੱਥ ਵੱਢੇ। ਯਾਨੀ ਸਾਰਾ ਨਜ਼ਲਾ ਨਾ ਚੋਰ ਤੇ ਝਾੜਿਆ, ਨਾ ਜਿਹਦੀ ਚੋਰੀ ਕਰੀ ਉਹ ਤੇ ਝਾੜਿਆ, ਝਾੜਿਆ ਦਲਾਲ ਤੇ ਆ ਕੇ, ਜਿਹਨੇ ਦੋਹਾਂ ਨੂੰ ਸਿਖਾਈ ਹੈ ਇਹ ਗੱਲ ਵੀ ਗਾਹਾਂ ਜਾ ਕੇ ਮਿਲਦਾ ਜੇ ਇੱਥੋਂ ਦਾਨ ਕਰ ਦੋਗੇ। ਜੇ ਉਹ ਗੱਲ ਨਾ ਸਿਖਾਉਂਦਾ, ਚੋਰੀ ਕਿਉਂ ਕਰਦਾ? ਚੋਰੀ ਕਰਕੇ ਦਾਨ ਕਿਉਂ ਕਰਦਾ? ਤੂੰ ਕਹਿ ਵੀ ਚੋਰੀ ਦਾ ਦਾਨ ਕੀਤਾ ਗਾਹਾਂ ਮਿਲ ਜਾਂਦਾ ਤੇਰੇ ਪਿੱਤਰਾਂ ਨੂੰ। ਤੇਰੇ ਪਿੱਤਰ ਤਾਂ ਉੱਥੇ ਭੁੱਖੇ ਬੈਠੇ ਨੇ, ਤੇਰੇ ਪਿੱਤਰ ਤਾਂ ਉੱਥੇ ਨੰਗੇ ਬੈਠੇ ਨੇ, ਉਹ ਤਾਂ ਜੁੱਤੀ ਤੇ ਨੰਗੇ ਨੇ, ਤੂੰ ਜੁੱਤੀ ਚਾਹੀਦੀ, ਹੁਣ ਜੁੱਤੀ ਕਿੱਥੋਂ ਲੈ ਕੇ ਆਵੇ? ਕਿਸੇ ਦੀ ਜੁੱਤੀ ਚੱਕ ਕੇ ਦਾਨ ਕਰਦਾ ਜਾਂ ਕਿਸੇ ਤੇ ਕੋਈ ਚੀਜ਼ ਚੱਕ ਕੇ ਉਹਦੀ ਜੁੱਤੀ ਲੈ ਕੇ ਦਾਨ ਕਰਦਾ ਹੈ, ਤੂੰ ਤਾਂ ਚੋਰ ਬਣ ਗਿਆ। ਬਣਾਉਣ ਵਾਲੇ ਤੇ ਸਾਰਾ ਦੋਸ਼ ਮੜ੍ਹਿਆ ਹੈ ਇਹ। ਹੁਣ ਸਾਡੇ ਵੀ ਸਾਖੀ ਜੋੜੀ ਹੋਈ ਹੈ ਇੱਕ ਪੰਜਵੇਂ ਪਾਤਸ਼ਾਹ ਨਾਲ ਸੰਮਣ ਮੂਸਲ ਦੀ। ਜੇ ਸੰਮਣ ਮੂਸਲ ਦੀ ਸਾਖੀ ਨੂੰ ਸੱਚ ਮੰਨੀਏ ਤਾਂ ਉਹਦੇ ਖਿਲਾਫ ਹੈ ਫਿਰ ਉਹ। ਉੱਥੇ ਜਾਇਜ਼ ਕਰਤਾ ਵੀ ਗੁਰੂ ਖਾਤਰ ਚੋਰੀ ਕਰਕੇ ਵੀ ਲਿਆਉਣੀ ਜਾਇਜ਼ ਹੈ। ਦੇਖੋ ਗੁਰਬਾਣੀ ਕੀ ਕਹਿੰਦੀ ਹੈ, ਉੱਥੇ ਜਾਇਜ਼ ਕਰਤੀ ਉਹਨਾਂ ਨੇ। ਆਹ ਗੱਲ ਕੱਟੀ ਹੈ ਉਹਨਾਂ ਨੇ। ਜੇ ਪੰਡਤ ਨੂੰ ਇੱਥੇ ਮੁਲਜ਼ਮ ਖੜਾ ਕੀਤਾ ਸੀ ਉਹਨਾਂ ਨੇ, ਸੰਮਣ ਮੂਸਲ ਦੀ ਸਾਖੀ ਘੜ ਕੇ ਇਹਦੇ ਤੇ ਪਰਦਾ ਪਾਤਾ। ਇਹ ਗੱਲ ਤੇ ਪਰਦਾ ਸੰਮਣ ਮੂਸਲ ਦੀ ਸਾਖੀ ਦਾ। ਬਹੁਤ ਸ਼ਾਤਰ ਦਿਮਾਗ ਆਦਮੀ ਸੀ। ਉਹਨਾਂ ਨੇ ਕਿਹਾ ਵੀ ਇਹ ਤਾਂ ਚੰਗਾ, ਤੁਸੀਂ ਸਾਡੇ ਨਾਲ ਕਰ ਲਈ, ਅਸੀਂ ਤੁਹਾਡੇ ਨਾਲ ਕਰਾਂਗੇ। ਸਿੱਖਾਂ ਦੀ ਮੱਤ ਮਾਰ ਕੇ ਰੱਖਤੀ। ਸੰਮਣ ਮੂਸਲ ਨੇ ਸਾਖੀ ਘੜ ਲਈ। ਉਹ ਘੜੀ ਕਿਉਂ ਆ ਪਈ ਹੈ ਜਿਹੜੀ ਨਾ ਚੀਜ਼ ਇਹਦੇ ਉੱਤੇ ਨਹੀਂ ਪਰਦਾ ਪਾਉਣ ਵਾਲੀ ਚੀਜ਼ ਆ। ਹਾਂ,
ਨਾਨਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਦੇ।
ਖੱਟੇ ਘਾਲੇ ਦੇ। ਅੱਗੇ ਕੀ ਮਿਲੂਗਾ, ਕਿਹਨੂੰ ਮਿਲੂਗਾ, ਇਹ ਨਹੀਂ ਦੱਸਿਆ। ਕਿਹਨੂੰ ਮਿਲੂਗਾ ਇਹ ਨਹੀਂ ਦੱਸਿਆ। ਅੱਗੇ ਸੋ ਮਿਲੇ, ਪਿਤਰਾਂ ਨੂੰ ਨਹੀਂ ਮਿਲੂਗਾ। ਅੱਗੇ ਕਿੱਥੇ ਅੱਗੇ ਇਹ ਵੀ ਨਹੀਂ ਦੱਸਿਆ ਹੋਇਆ। ਖੱਟੇ ਘਾਲੇ ਕੀ ਹੁੰਦਾ? ਕਾਲੇ ਲਫ਼ਜ਼ ਕੱਲ ਆਇਆ ਸੀ। ਕਾਲੇ ਉਹ ਹੈ ਜੋ ਤੁਸੀਂ ਮਨ ਦੇ ਲੈਵਲ ਤੇ ਨਾਮ ਦੇ ਜੋ ਤੁਸੀਂ ਨਾਲ ਲਿਜਾਣ ਵਾਲੀ ਚੀਜ਼ ਹੈ ਨਾ ਨਾਲ, ਉਹ ਘਾਲਣਾ। ਗਏ ਮੁਸ਼ੱਕਤ, ਮੁਸ਼ੱਕਤ ਕੀਤੀ ਘਾਲ ਕਮਾਈ ਹੈ। ਸ਼ਬਦ ਵਿਚਾਰ ਮੁਸ਼ੱਕਤ ਹੈ। ਸੋਝੀ ਹੈ ਜਿਹੜੀ ਗੁਰਬਾਣੀ, ਆਤਮ ਗਿਆਨ ਹੈ, ਇਹ ਘਾਲਣਾ। ਅੱਗੇ ਕੀ ਮਿਲੂ ਤੁਹਾਨੂੰ? ਅੱਗੇ ਕੀ ਜਾਊ ਤੁਹਾਡੇ ਨਾਲ? ਅੱਗੇ ਜਾਊਗਾ ਨਾਮ। ਇਹਦੀ ਘਾਲਣਾ ਕਰੋਗੇ, ਇਹ ਨਾਲ ਜਾਊ। ਇਹ ਗੱਲ ਮੰਨੀ ਹੋਈ ਹੈ ਗੁਰਬਾਣੀ 'ਚ ਵੀ, ਵੀ ਜਿਹੜਾ ਭਗਤ ਹੈ ਉਹਦੀ ਕਮਾਈ ਦਾ ਹਿੱਸਾ ਤਾਂ ਨਹੀਂ ਮਿਲਦਾ, ਕਮਾਈ ਦਾ ਹਿੱਸਾ ਤਾਂ ਨਹੀਂ ਮਿਲਦਾ, ਪਰ ਉਹਦਾ ਜੇ ਮੁਕਤ ਹੋ ਜਾਂਦਾ ਉਹਦਾ ਬੈਨੀਫਿਟ ਅੱਗੇ ਪਿਤਰਾਂ ਨੂੰ ਮਿਲਦਾ, ਕਿਉਂਕਿ ਉਹਦੀ ਕਮਾਈ ਦੇ ਵਿੱਚੋਂ ਇਹ ਹੋਇਆ ਹੈ। ਜੋ ਸਟੈਂਡ ਕਰਦਾ ਕੋਈ ਭਗਤ, ਪਿੱਛੇ ਜੋ ਬਾਪ ਦਾਦਿਆਂ ਦੀ ਹੈ ਨਾ ਜਨਰੇਸ਼ਨ ਦੀ, ਇੱਕ ਚੇਨ ਬਣੀ ਹੋਈ ਹੁੰਦੀ ਹੈ, ਚੇਨ ਬਣੀ ਆਉਂਦੀ ਹੈ ਮੋਹ ਦੀ, ਮੋਹ ਦੀ ਚੇਨ ਬਣੀ ਹੋਈ ਆਉਂਦੀ ਹੈ। ਜਨਮ ਜਿਹੜੇ ਨੇ ਨਾ ਮੋਹ ਦੇ ਵਿੱਚ ਲਏ ਜਾਂਦੇ ਨੇ। ਹੁਣ ਦੇਖੋ ਜਿਹੜੇ ਬੇਦੀ ਨੇ, ਹੁਣ ਤੱਕ ਉਹਨਾਂ ਨੂੰ ਬੈਨੀਫਿਟ ਮਿਲੀ ਜਾਂਦਾ। ਕਮ ਸੇ ਕਮ ਬੇਦੀ ਨੇ ਜਿਹੜੇ, ਉਹਨਾਂ ਤੇ ਇਹ ਪ੍ਰਭਾਵ ਪੈਂਦਾ ਵੀ ਸਾਡਾ ਨਾਨਕ ਸੀਗਾ, ਅਸੀਂ ਕੁਝ ਚੰਗੇ ਪਾਸੇ ਲੱਗੀਏ। ਬੈਨੀਫਿਟ ਤਾਂ ਮਿਲਦਾ ਉਹਨਾਂ ਨੂੰ, ਕਰੇ ਤੇ ਹੀ ਕੁਝ ਕੁਝ ਕਰੇ ਤੇ ਹੀ ਮਿਲਦਾ, ਪਰ ਇਹੀ ਬੈਨੀਫਿਟ ਹੈ। ਜਿਵੇਂ ਕੋਈ ਬਾਣਾ ਪਾ ਲੈਂਦਾ, ਬਾਣਾ ਨੂੰ ਮਜਬੂਰ ਕਰਦਾ ਵੀ ਤੂੰ ਗਲਤ ਕੰਮ ਨਹੀਂ ਕਰ ਸਕਦਾ, ਵੀ ਤੂੰ ਪਾ ਕੇ ਬਾਣਾ ਸਿਨੇਮੇ 'ਚ ਨਹੀਂ ਬਹਿ ਸਕਦਾ ਜਾ ਕੇ। ਲੋਕ ਕੀ ਕਹਿਣਗੇ? ਬਾਣਾ ਇਹ ਤਾਂ ਗੱਲ ਉਹ ਤੇ ਉਂਗਲੀ ਤੋਂ ਉੱਠੂ ਨਾ, ਬਾਣੇ ਦਾ ਇੰਨਾ ਹੀ ਫਾਇਦਾ, ਹੋਰ ਫਾਇਦਾ ਕੀ ਇਹਦਾ? ਬਾਣੇ ਦਾ ਇੰਨਾ ਹੀ ਫਾਇਦਾ, ਹੋਰ ਕੀ ਹੈ? ਹੁਣ ਉਹ ਠੇਕੇ ਤੋਂ ਵੀ ਆ ਕੇ ਬੋਤਲ ਨਹੀਂ ਲੈ ਸਕਦਾ। ਸਾਡੇ ਕਈ ਸਿੰਘ ਸ਼ਰਾਬ ਪੀਂਦੇ ਸੀ, ਉਹ ਕਹਿੰਦੇ ਵੀ ਤੂੰ ਲਿਆ ਦੇ, ਮੈਂ ਠੇਕੇ ਤੇ ਨਹੀਂ ਜਾ ਸਕਦਾ। ਕਿਉਂ? ਬਾਣਾ ਪਾਇਆ ਹੋਇਆ। ਦੇਖੋ ਬਾਣਾ ਅੜਿੱਕਾ ਬਣ ਗਿਆ ਉਹਦੇ ਮੂਹਰੇ, ਅੜਿੱਕਾ ਬਣ ਗਿਆ। ਇਹ ਬਸ ਇੰਨਾ ਕੁ ਫਾਇਦਾ ਹੁੰਦਾ ਇਹਦਾ ਬਾਣੇ ਦਾ, ਹੋਰ ਬਹੁਤਾ ਨਹੀਂ ਹੁੰਦਾ। ਉਹਨੂੰ ਮਜਬੂਰ ਤਾਂ ਕਰਦਾ ਨਾ, ਇਹ ਤਾਂ ਪਾਉਂਦੇ ਨੇ, ਇਹਦਾ ਇੰਨਾ ਕੁ ਲਾਭ ਹੈ। ਉਹਨੂੰ ਸ਼ਰਮ ਕਰਦਾ ਵੀ ਤੂੰ ਸ਼ਰਮ ਕਰ ਕੁਛ, ਇੰਨਾ ਕੁ ਤਾਂ ਹੈ। ਜੇ ਇਹ ਨਾ ਹੋਵੇ, ਜਿਹਦੇ ਇਹ ਨਹੀਂ, ਉਹਨੂੰ ਕੋਈ ਮਤਲਬ ਹੀ ਨਹੀਂ ਹੈ। ਇੰਨਾ ਕੁ ਲਾਭ ਹੁੰਦਾ, ਹੋਰ ਇਹਦਾ ਬਹੁਤਾ ਲਾਭ ਨਹੀਂ ਹੈ, ਥੋੜਾ ਜਿਹਾ ਲਾਭ ਜ਼ਰੂਰ ਹੈ ਇਹਦਾ। ਇਸ ਕਰਕੇ ਅਲੱਗ ਵਰਦੀ ਹੈ। ਹੁਣ ਸਿਪਾਹੀ ਹੈ, ਸਿਪਾਹੀ ਦਾ ਵਰਦੀ ਪਾਈ ਹੋਈ ਹੈ, ਉਹ ਜੇ ਲੜਦੇ ਹੋਣ ਉਹਨਾਂ ਨੂੰ ਹਟਾ ਤਾਂ ਸਕਦਾ, ਇੱਕ ਦੀ ਮਦਦ ਨਹੀਂ ਕਰ ਸਕਦਾ। ਘਰ ਦੇ ਵੀ ਉਹਦੇ ਲੜਦੇ ਹੋਣ ਚਾਹੇ ਭਾਈ, ਉਹਦਾ ਇਹ ਨਹੀਂ ਫਰਜ਼ ਹੈਗਾ ਵੀ ਡਾਂਗ ਫੜ ਕੇ ਉਹਨਾਂ ਦੇ ਮਦਦ ਤੇ ਉਹਨੂੰ ਕੁੱਟਣ ਲੱਗ ਜਾਵੇ, ਇਹ ਨਹੀਂ ਕਰ ਸਕਦਾ, ਕਿਉਂਕਿ ਉਹਦੇ ਵਰਦੀ ਪਾਈ ਹੈ, ਨਿਊਟਰਲ ਹੈ ਉਹ, ਵਰਦੀ ਵਾਲਾ ਨਿਊਟਰਲ ਹੈ, ਉਹਦੇ ਖਾਤਰ ਦੋਹੇ ਮੁਲਜ਼ਮ ਨੇ। ਹਟਾ ਸਕਦਾ ਦੋਹਾਂ, ਹਟਾ ਸਕਦਾ, ਆਪਣੇ ਨੂੰ ਵੀ ਕਹਿ ਸਕਦਾ ਵੀ ਤੁਸੀਂ ਵਾਧਾ ਨਹੀਂ ਕਰਨਾ, ਤੁਸੀਂ ਵੀ ਮੁਲਜ਼ਮ ਹੋਏ ਜਾਈਓ, ਇਹ ਵੀ ਮੁਲਜ਼ਮ ਹੋਏ ਜਾਣੇ। ਨਿਊਟਰਲ ਰਹਿ ਕੇ ਗੱਲ ਕਰੂਗਾ, ਉਹਦਾ ਫਰਜ਼ ਨਿਊਟਰਲ ਰਹਿਣਾ ਬਣਦਾ। ਜੇ ਨਹੀਂ ਰਹਿੰਦਾ ਉਹ ਅਲੱਗ ਗੱਲ ਹੈ, ਜੇ ਉਹ ਨਹੀਂ ਰਹਿੰਦਾ ਅਲੱਗ ਗੱਲ ਹੈ, ਪਰ ਉਹਦਾ ਫਰਜ਼ ਨਿਊਟਰਲ ਰਹਿਣਾ ਬਣਦਾ।
ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ।
ਅੱਗੇ ਮਿਲਦਾ ਉਹ ਹੈ ਜੇ ਖੱਟੇ ਘਾਲੇ ਦੇ ਕਿਸੇ ਨੂੰ ਦਵੇ। ਕਿਹਨੂੰ ਦਵੇ?
ਪੰਡਤ ਨੂੰ ਦੇਵੇ, ਪੰਡਤ ਨੂੰ ਦੇ ਦੇ ਚਾਹੇ ਖੱਟ ਘਾਲ ਕੇ। ਕੋਈ ਉਪਦੇਸ਼ ਹੈ, ਜੋ ਗਿਆਨ ਤੁਸੀਂ ਹਾਸਲ ਕੀਤਾ, ਕਿਸੇ ਨੂੰ ਦੇ ਦਿਓ, ਪੰਡਤ ਨੂੰ ਦੇ ਦੇਵੇ। ਆਹ ਗਿਆਨ ਖੱਟੇ ਘਾਲੇ ਭਗਤਾਂ ਨੇ ਦਿੱਤਾ, ਪੰਡਤਾਂ ਨੂੰ ਲਿਆ ਨਹੀਂ। ਲਿਆ ਵੀ ਹੈ ਕਈਆਂ ਨੇ, ਮਤੀ ਦਾਸ ਨੇ, ਸਤੀ ਦਾਸ ਨੇ, ਜਿਨ੍ਹਾਂ ਨੇ ਲਿਆ ਉਹ ਤਰ ਵੀ ਗਏ। ਪਰ ਜਿਹੜਾ ਤਸਕਰ ਹੁੰਦਾ ਨਾ, ਚੋਰ ਹੁੰਦਾ, ਤਸਕਰ ਹੁੰਦਾ, ਦੂਜੇ ਦੇਸ਼ ਦਾ ਮਾਲ ਲਿਆ ਕੇ ਨਾ ਦੂਜੇ ਦੇਸ਼ ਦੇ ਵਿੱਚ ਮੁਨਾਫੇ ਦੇ ਵਿੱਚ, ਇੱਥੇ ਦਾ ਗਿਆਨ ਹੈ ਜਿਹੜਾ ਸੰਸਾਰ ਦਾ ਮਾਲ ਹੈ, ਸੱਚਖੰਡ ਜਾ ਕੇ ਵੇਚਣਾ। ਯਾਨੀ ਦੁਨਿਆਵੀ ਗਿਆਨ ਨੂੰ, ਸੰਸਾਰੀ ਗਿਆਨ ਨੂੰ ਨਿਰਾਕਾਰੀ ਦੁਨੀਆ ਦੇ ਵਿੱਚ ਜਾ ਕੇ ਵੇਚ ਦੇਣਾ ਤਸਕਰ। ਨਿਰਾਕਾਰੀ ਗਿਆਨ ਤਾਂ ਜਿਹੜਾ ਹੈਗਾ ਉਹ ਤਾਂ ਹੈ ਦੁੱਧ। ਨਿਰਾਕਾਰੀ ਗਿਆਨ ਤਾਂ ਦੁੱਧ ਹੈ। ਜਿਹੜਾ ਸੰਸਾਰੀ ਗਿਆਨ ਉਹ ਕਾਂਜੀ ਹੈ। ਪਹਿਲਾਂ ਵੀ ਆਪਾਂ ਕਾਂਜੀ ਦੀ ਗੱਲ ਕੀਤੀ ਹੈ। ਦੁੱਧ ਵਿੱਚ ਕਾਂਜੀ ਪਾ ਦੇਣੀ ਦੋਇਆਂ ਦੇ, ਇਹ ਅਪਰਾਧ ਹੈ ਨਾ, ਇਹ ਗਲਤ ਹੈ। ਜੇ ਨਹੀਂ ਹੈਗੀ ਤੁਹਾਡੇ ਕੋਲ ਦੁੱਧ, ਦੁੱਧ ਚ ਪਾਉਣ ਨੂੰ, ਦੁੱਧ 'ਚ ਦੁੱਧ ਪਾ ਦਈਏ ਵੱਧ ਜਾਂਦਾ। ਜੇ ਅਗਲੇ ਕੋਲ ਦੁੱਧ ਕਿਲੋ ਹੈਗਾ, ਤੁਸੀਂ 2 ਤੋਲੇ ਹੋਰ ਪਾਤਾ, 2 ਤੋਲੇ ਦਾ ਵਧਿਆ ਹੀ ਉਹਦਾ। ਜੇ ਵਧਾ ਨਹੀਂ ਸਕਦੇ, ਬਰਾਬਰ ਦਾ ਹੀ ਦੁੱਧ ਹੈ, ਤਾਂ ਦੁੱਧ ਨਾਲ ਦੁੱਧ ਚਲੋ, ਜੇ ਦੋਵੇਂ ਵਿਚਾਰ ਕਰਨਗੇ ਦੋਹਾਂ ਦਾ ਹੀ ਵਧੂਗਾ। ਖੱਟੇ ਘਾਲੇ ਦੇ, ਜੋ ਖੱਟ ਘਾਲਿਆ ਤਾਂ ਜੋ ਫਾਲਤੂ ਸੋਝੀ ਤੈਨੂੰ ਹੋਈ ਹੈ, ਉਹਨੂੰ ਵੰਡ ਕੇ ਛਕਣਾ। ਇਹੀ ਹੈ ਕਿਰਤ ਕਰਨਾ, ਨਾਮ ਜਪਣਾ, ਕਿਰਤ ਕਰਨਾ, ਵੰਡ ਛਕਣਾ। ਕਿਰਤ ਕਰਨਾ ਆਹ ਕਿਰਤ ਹੈ, ਉਹ ਸੰਸਾਰੀ ਕਿਰਤ ਨਹੀਂ ਹੈਗੀ। ਆਹ ਕਿਰਤ ਕਰੂਗਾ, ਇਹਨੂੰ ਵੰਡ ਕੇ ਛਕ ਸਕਦਾ, ਕਿਉਂਕਿ ਇਹ ਕਿਰਤ ਇਕੱਲਾ ਨਹੀਂ ਕਰ ਸਕਦਾ, ਇਕੱਲਾ ਨਹੀਂ ਕਰ ਸਕਦਾ। ਇਹ ਤਾਂ ਇਹ ਪਰਮੇਸ਼ਰ ਦੇ ਬਿਨਾਂ ਮਦਦ ਤੇ ਇਹ ਕਿਰਤ ਪ੍ਰਾਪਤੀ ਨਹੀਂ ਹੁੰਦੀ। ਜਿੱਦਾਂ ਇਕੱਲੇ ਨੇ ਪ੍ਰਾਪਤੀ ਨਹੀਂ ਕੀਤੀ, ਤੂੰ ਇਕੱਲਾ ਖਾ ਕਿਵੇਂ ਸਕਦਾ? ਜੇ ਪ੍ਰਾਪਤੀ ਨਹੀਂ ਇਕੱਲਾ ਕਰ ਸਕਦਾ, ਤਾਂ ਕਮ ਸੇ ਕਮ ਜਿਹੜੇ ਉਹਦੇ ਬੰਦੇ ਨੇ, ਪਰਮੇਸ਼ਰ ਦੇ ਬੰਦੇ ਨੇ, ਜਿਨ੍ਹਾਂ ਨੂੰ ਇਹਦੀ ਭੁੱਖ ਹੈ, ਉਹਨਾਂ ਨੂੰ ਵੀ ਤਾਂ ਦੇ ਤੂੰ। ਚੱਲ ਜਿਹਨਾਂ ਨਹੀਂ ਲੈਣਾ ਨਾ ਲਵੇ, ਪਰ ਜੇ ਕਿਸੇ ਨੂੰ ਭੁੱਖ ਹੈ, ਇਹ ਨਹੀਂ ਹੋ ਸਕਦਾ ਤੂੰ ਕਹੇ ਵੀ ਮੈਂ ਦੱਸਣਾ ਨਹੀਂ ਕਿਸੇ ਨੂੰ। ਹੋਰ ਜਿਹੜੇ ਗਿਆਨ ਨੇ ਲੋਕ ਦੱਸਦੇ ਨਹੀਂ, ਪਰ ਇਹਦਾ ਜਿਹਨੂੰ ਮਿਲਦਾ ਤਾਂ ਕਾਹਲਾ ਹੋ ਜਾਂਦਾ ਬਹੁਤ ਦੱਸਣ ਨੂੰ, ਇਹਦਾ ਰੱਖੇ ਨਹੀਂ ਹੁੰਦਾ, ਇਹ ਟਿਕਦਾ ਹੀ ਨਹੀਂ ਹੈ।